ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Waheguru Boutique 'ਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤਾਂ ਜਿਹੜੀ ਅੱਜ ਦੀ ਵੀਡੀਓ ਹੈਗੀ ਆ, ਉਹ ਆਪਾਂ ਲੈਸ ਤਿੰਨ ਤਰ੍ਹਾਂ ਦੇ ਨਾਲ ਲਾਵਾਂਗੇ। ਇੱਕ gum lace ਲੱਗਦੀ ਹੈ, ਇੱਕ ਉਹਦੇ ਨਾਲ ਉੱਪਰ ਕਰਕੇ ਆਪਾਂ ਲਾਉਂਦੇ ਆ ਥੋੜ੍ਹਾ ਜਿਹਾ ਡਿਸਟੈਂਸ ਰੱਖ ਕੇ, ਜਿਹਨੂੰ ਆਪਾਂ double lace ਕਹਿ ਦਿੰਦੇ ਆ। ਉਹਨੂੰ ਆਪਾਂ ਬਾਜੂ 'ਤੇ ਲਾਇਆ ਤੇ ਪਲਾਜੋ ਦੇ ਮੋਰੀ 'ਤੇ ਲਾਇਆ ਆ। ਤੇ ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਸਾਰੀ ਦੇਖ ਲਿਓ। ਤਾਂ ਇਹਦੇ ਵਿੱਚ ਮੈਂ ਤਿੰਨ ਤਰ੍ਹਾਂ ਦੇ ਨਾਲ ਤਰੀਕੇ ਦੱਸੇ ਆ ਤੁਹਾਨੂੰ, ਤੁਸੀਂ ਦੇਖ ਕੇ ਤਾਂ ਇਸ ਤਰ੍ਹਾਂ ਤੁਸੀਂ ਵੀ ਲਾ ਸਕਦੇ ਜੇ। ਤਾਂ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ, ਤਾਂ ਆਪਾਂ ਸਟਿਚਿੰਗ ਕਰਦੇ ਹਾਂ, ਨਾਲ ਤੁਹਾਨੂੰ ਮੈਂ ਤਰੀਕਾ ਦੱਸੂੰਗਾ। ਤੇ ਜੇ ਤਰੀਕਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਨੋਟੀਫਿਕੇਸ਼ਨ ਔਨ ਕਰ ਲਿਓ। ਆਪਾਂ ਸਟਿਚਿੰਗ ਸ਼ੁਰੂ ਕਰਦੇ ਹਾਂ ਤੇ ਚਲੋ ਆਪਾਂ ਮਸ਼ੀਨ ਤੇ ਚੱਲਦੇ ਹਾਂ। ਇੱਕ ਸੂਟ ਆਪਾਂ ਇਸ ਤਰ੍ਹਾਂ ਤਿਆਰ ਕੀਤਾ ਆ, ਇਹ ਵੀ double lace ਲਾ ਕੇ ਤਿਆਰ ਕੀਤਾ ਹੈ, ਪਰ ਇਹ ਉੱਪਰ ਲੈਸ ਲਾਈ ਆਪਾਂ। ਤਾਂ ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਜੇ, ਪਰ ਜਿਹੜਾ ਆਪਾਂ ਇੱਕ ਤਰੀਕੇ ਨਾਲ ਦੂਜਾ ਗੁੰਮ ਲਾ ਕੇ ਤਿਆਰ ਕਰਦੇ ਹਾਂ, ਉਹ ਵੀ ਇਹਦੇ ਵਿੱਚ ਆਪਾਂ ਤਿਆਰ ਕੀਤਾ ਆ। ਤਾਂ ਇਸ ਤਰ੍ਹਾਂ ਵੀ ਤੁਸੀਂ ਤਿਆਰ ਕਰ ਸਕਦੇ ਜੇ। ਪੇਂਟ ਵਾਲਾ ਸੂਟ ਹੈਗਾ ਜੀ, ਸ਼ੋਰਟਸ ਇਹਦਾ ਮੈਂ ਪਾਇਆ ਸੀ, ਦੇਖ ਲਿਓ ਤੁਸੀਂ ਇਹਦਾ ਜਾ ਕੇ। ਤਾਂ ਜਿਹੜਾ ਹੁਣ ਆਪਾਂ ਤਿਆਰ ਸੂਟ ਕਰਨਾ gum lace ਲਾ ਕੇ, ਉਹਦਾ ਆਪਾਂ ਪਲਾਜੋ ਪਹਿਲੋਂ ਤਿਆਰ ਕਰਦੇ ਹਾਂ। ਪਲਾਜੋ ਨੂੰ ਜਿਹੜਾ ਹੈਗੀ ਆ ਜਿਹੜੀ ਜਿੰਨਾ ਤਿਆਰ ਆਪਾਂ ਕਰਨਾ ਨਾ ਪਲਾਜੋ, ਉਹਦੇ ਤੋਂ ਹਾਫ ਇੰਚ ਆਪਾਂ ਵੱਧ ਕਟਿੰਗ ਕਰ ਲੈਣੀ ਆ। ਤੇ ਦੋ ਪੱਟੀਆਂ, ਜਿਵੇਂ ਆਪਾਂ ਪਹੁੰਚਾ ਤਿਆਰ ਕਰਦੇ ਹਾਂ ਸਲਵਾਰ ਦਾ, ਉਸ ਤਰ੍ਹਾਂ ਆਪਾਂ ਪੱਟੀਆਂ ਨੂੰ ਬਣਾ ਲੈਣਾ ਆ ਪ੍ਰੈਸ ਨਾਲ ਜੋੜ ਕੇ। ਤਾਂ ਵਿੱਚ ਦੋਨਾਂ ਸਾਈਡਾਂ 'ਤੇ ਆਪਾਂ ਲੈਸ ਲਾਵਾਂਗੇ ਤੇ ਵਿੱਚ ਤੁਸੀਂ ਗੋਟਾ ਲਾਉਣਾ ਤੇ ਲਾ ਸਕਦੇ ਜੇ, ਨਹੀਂ ਲਾਉਣਾ ਤਾਂ ਵੀ ਕੋਈ ਗੱਲ ਨਹੀਂ ਹੈਗੀ। ਤਾਂ ਇਸ ਤਰ੍ਹਾਂ ਆਪਾਂ ਪੱਟੀਆਂ ਨੂੰ ਪਹਿਲਾਂ ਤਿਆਰ ਕਰ ਲੈਣਾ ਪ੍ਰੈਸ ਦੇ ਨਾਲ ਤੇ ਵਿੱਚ ਆਪਾਂ ਲਾ ਦੇਣਾ ਗੋਟਾ। ਇਹ ਹੈਗਾ ਪਹਿਲਾ ਤਰੀਕਾ, ਇਹ ਜਿਹੜਾ ਸਭ ਤੋਂ ਈਜ਼ੀ ਤਰੀਕਾ ਹੈਗਾ ਆ। ਤਾਂ ਇਸ ਤਰ੍ਹਾਂ ਤੁਸੀਂ ਆਪਾਂ ਦੋਨਾਂ ਸਾਈਡਾਂ 'ਤੇ ਲੈਸ ਲਾ ਲਾਂਗੇ। ਇਸ ਤਰ੍ਹਾਂ ਆਪਾਂ ਦੋਨਾਂ ਸਾਈਡਾਂ 'ਤੇ ਲੈਸ ਲਾ ਕੇ ਪੱਟੀ ਤਿਆਰ ਕਰ ਲੈਣੀ ਹੈ। ਤੇ ਜਿਹੜਾ ਹਾਫ ਇੰਚ ਦਾ ਆਪਾਂ ਥੱਲਿਓਂ ਮਾਰਜਨ ਲਿਆ ਸੀ ਪਲਾਜੋ ਦਾ, ਉਹਦੇ ਉੱਤੇ ਪੱਟੀ ਨੂੰ ਆਪਾਂ ਲਾ ਲੈਣਾ ਹੈ ਤੇ ਉਹ ਅੰਦਰ ਨੂੰ ਫੋਲਡ ਕਰ ਲਾਂਗੇ ਉੱਪਰ ਬਾਹਰ। ਜਿਸ ਤਰ੍ਹਾਂ ਆਪਾਂ ਸਲਵਾਰ ਦਾ ਪਹੁੰਚਾ ਅੰਦਰ ਨੂੰ ਕਰਦੇ ਹਾਂ ਤੇ ਇਹਨੂੰ ਆਪਾਂ ਉੱਪਰ ਨੂੰ ਬਾਹਰ-ਬਾਹਰ ਕਰ ਲਾਂਗੇ। ਹੁਣ ਆਪਾਂ ਦੂਜੇ ਤਰੀਕੇ ਨਾਲ ਲੈਸ ਲਾਵਾਂਗੇ। ਜਿਹੜਾ ਬਾਜੂ ਦਾ ਸਿੱਧਾ ਪਾਸਾ ਉਹਨੂੰ ਆਪਾਂ ਉੱਪਰ ਨੂੰ ਕਰਾਂਗੇ ਤੇ ਜਿਹੜਾ ਲੈਸ ਦਾ ਪੁੱਠਾ ਪਾਸਾ ਨਾ ਉਹਨੂੰ ਆਪਾਂ ਉੱਪਰ ਨੂੰ ਕਰ ਲਾਂਗੇ। ਇਸ ਤਰ੍ਹਾਂ ਪੁੱਠੇ ਪਾਸਾ ਉੱਪਰ ਨੂੰ ਕਰਕੇ ਨਾ ਤੇ ਆਪਾਂ ਇੱਕ ਸਟਿਚ ਲਾ ਲੈਣੀ ਆ। ਜਿੰਨੀ ਜਿੰਨੀ ਆਪਾਂ ਲੈਸ ਨੂੰ ਗੁੰਮ ਕਰਨਾ ਹੈ ਤੇ ਸਾਈਡ 'ਤੇ ਦੋਨਾਂ ਸਾਈਡਾਂ 'ਤੇ ਕੱਟ ਲਾ ਲਾਂਗੇ, ਜਿੰਨਾ ਆਪਾਂ ਮਾਰਜਨ ਰੱਖਣਾ ਆ। 1.25 ਇੰਚ ਦਾ ਆਪਾਂ ਮਾਰਜਨ ਰੱਖ ਕੇ ਕੱਟ ਲਾਏ ਆ, ਤਾਂ ਥੋੜ੍ਹਾ ਜਿਹਾ 1 ਇੰਚ ਦਾ ਮਾਰਜਨ ਜਿਹੜਾ ਤਿਆਰ ਆ ਜਾਊਗਾ। ਇਸ ਤਰ੍ਹਾਂ ਤੁਸੀਂ ਜਿੰਨਾ ਵੀ ਮਾਰਜਨ ਰੱਖਣਾ ਆ ਉਸ ਹਿਸਾਬ ਨਾਲ ਤੁਸੀਂ ਕੱਟ ਲਾ ਲਿਓ। ਤਾਂ ਇਸ ਤਰ੍ਹਾਂ ਇਹ ਆ ਕਿ ਥੋੜ੍ਹਾ ਜਿਹਾ ਤੁਹਾਨੂੰ ਲੈਸ ਨੂੰ ਸੈੱਟ ਕਰਨਾ ਪੈਣਾ ਆ। ਤਾਂ ਇਸ ਤਰ੍ਹਾਂ ਦੂਜਾ ਤਰੀਕਾ ਹੈਗਾ ਆ। ਤਾਂ ਇਹਦੇ ਨਾਲ ਆਪਾਂ ਲਾਈਨਿੰਗ ਵੀ ਅਟੈਚ ਕਰ ਲੈਣੀ ਆ ਇਸ ਤਰ੍ਹਾਂ ਹੀ, ਤੇ ਜਿਹੜੀ ਜਿਹੜੀ ਅਗਲੇ ਪਾਸੇ ਦੀ ਲੈਸ ਹੈਗੀ ਆਪਣੀ ਗੁੰਮ ਹੋ ਜੂਗੀ।
ਇਸ ਤਰ੍ਹਾਂ ਤੁਸੀਂ ਪਾਈਪਿੰਗ ਵਗੈਰਾ ਵੀ ਲਾ ਸਕਦੇ ਜੇ ਲੈਸ ਨਹੀਂ ਲਾਉਣੀ ਤੇ। ਇਸ ਤਰ੍ਹਾਂ ਹੁਣ ਆਪਾਂ ਲਾਈਨਿੰਗ ਨੂੰ ਇੱਕ ਸਾਈਡ 'ਤੇ ਕਰ ਲਾਂਗੇ, ਤਾਂ ਹਾਫ ਪੈਰ ਦੀ ਸਟਿਚ ਲਾਵਾਂਗੇ। ਇਹਦੇ ਨਾਲ ਸਾਡੀ ਇਹ ਲੈਸ ਅੰਦਰ ਫਿਨਿਸ਼ਿੰਗ ਦੇ ਨਾਲ ਅੰਦਰ ਗੁੰਮ ਹੋ ਜਾਏਗੀ। ਤਾਂ ਇਸ ਤਰ੍ਹਾਂ ਆਪਾਂ ਬਾਜੂ ਨੂੰ ਤਿਆਰ ਕੀਤਾ ਆ ਦੂਜੇ ਤਰੀਕੇ ਨਾਲ। ਕੋਈ ਵੀ ਤੁਹਾਡਾ ਡਾਊਟ ਹੈਗਾ, ਕਮੈਂਟ ਕਰਕੇ ਪੁੱਛ ਸਕਦੇ ਜੇ। ਤਾਂ ਇਹ ਸਭ ਤੋਂ ਵਧੀਆ ਤੇ ਸੌਖਾ ਤਰੀਕਾ ਹੈਗਾ ਬਾਜੂ ਨੂੰ ਤਿਆਰ ਕਰਨ ਦਾ। ਪਾਈਪਿੰਗ ਵਗੈਰਾ ਲਗਾ ਕੇ ਤੁਸੀਂ ਇਸ ਤਰ੍ਹਾਂ ਤਿਆਰ ਕਰ ਸਕਦੇ ਜੇ, ਤਰਪਾਈ ਦੀ ਵੀ ਨਹੀਂ ਲੋੜ ਪੈਣੀ। ਤਾਂ ਤੀਜਾ ਤਰੀਕਾ ਹੈਗਾ ਕਿ ਆਪਾਂ ਸੇਮ ਹੀ ਹੈਗਾ, ਬਸ ਲੈਸ ਦਾ ਉੱਪਰ ਵਾਲਾ ਪਾਸਾ ਤਾਂ ਇਸ ਤਰ੍ਹਾਂ ਹੀ ਕਰ ਲੈਣਾ, ਪੁੱਠਾ ਹੀ ਉੱਪਰ ਕਰ ਲੈਣਾ ਆਪਾਂ, ਅਤੇ ਜਿਹੜੀ ਬਾਜੂ ਹੈਗਾ ਉਹਦਾ ਸਿੱਧੇ ਪਾਸੇ ਆਪਾਂ ਲੈਸ ਲਾ ਲੈਣੀ ਆ, ਅਤੇ ਜਿਹੜਾ ਮਾਰਜਨ ਆ ਉਹਦੇ 'ਤੇ ਵੀ ਆਪਾਂ ਇੱਕੋ ਜਿਹਾ ਕੱਟ ਲਾ ਲੈਣਾ ਆ 1.25 ਇੰਚ 'ਤੇ। ਤਰੀਕਾ ਸੇਮ ਹੀ ਹੈਗਾ, ਬਸ ਇਹਦਾ ਦੂਜੀ ਜਿਹੜੀ ਉੱਪਰ ਵਾਲੀ ਲੈਸ ਆ ਉਹਨੂੰ ਲਾਉਣ ਦਾ ਤਰੀਕਾ ਥੋੜ੍ਹਾ ਜਿਹਾ ਹੋਰ ਹੈਗਾ ਆ। ਪਹਿਲੋਂ ਆਪਾਂ ਉਹਨੂੰ ਸਿੱਧੀ ਲੈਸ ਨੂੰ ਆਪਾਂ ਸਟਿਚ ਲਾ ਲਈ ਆ, ਅਤੇ ਫਿਰ ਨਾ ਅੰਦਰ ਬਾਹਰ ਪੁੱਠੀ ਵਾਲੀ ਸਾਈਡ 'ਤੇ ਜਿੱਥੇ ਆਪਣੀ ਸਟਿਚ ਆਈ ਸੀ, ਉਹਦੀ ਸਟਿਚ ਦੇ ਉੱਤੇ ਆਪਾਂ ਸਟਿਚ ਲਾ ਲਾਂਗੇ, ਸਿਲਾਈ ਲਾ ਲਾਂਗੇ। ਤਾਂ ਇਸ ਤਰ੍ਹਾਂ ਸਾਡੀ ਜਿਹੜੀ ਹੈ ਕਿ ਦੂਜੀ ਲੈਸ ਵੀ ਜਿਹੜੀ ਗੁੰਮ ਹੋ ਜਾਏਗੀ। ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਜੇ। ਤੇ ਤਿੰਨ ਤਰੀਕਿਆਂ ਨਾਲ ਮੈਂ ਤੁਹਾਨੂੰ ਲੈਸ ਲੱਸੀ ਲਾਉਣ ਦਾ ਤਰੀਕਾ ਦੱਸਿਆ ਆ। ਤਾਂ ਤੁਸੀਂ ਜੇ ਵਿੱਚ ਗੋਟਾ ਲਾਉਣਾ ਤਾਂ ਗੋਟਾ ਵੀ ਲਾ ਸਕਦੇ ਜੇ, ਇਸ ਤਰ੍ਹਾਂ ਰੱਖਣਾ ਇਸ ਤਰ੍ਹਾਂ ਵੀ ਰੱਖ ਸਕਦੇ ਜੇ। ਤਾਂ ਇਹਦੇ ਵੀ ਆਪਾਂ ਸੇਮ ਲਾਈਨਿੰਗ ਇਸ ਤਰ੍ਹਾਂ ਹੀ ਲਾ ਲੈਣੀ ਆ ਜਿਵੇਂ ਦੂਜੇ ਤਰੀਕੇ 'ਤੇ ਆਪਾਂ ਲਾਈ ਸੀ। ਤਾਂ ਇਸ ਤਰ੍ਹਾਂ ਤੁਸੀਂ ਸੂਟ ਨੂੰ ਤਿਆਰ ਕਰ ਸਕਦੇ ਜੇ ਡਬਲ ਲੈਸ ਲਾ ਕੇ। ਡਿਜ਼ਾਈਨ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤਰ੍ਹਾਂ ਤੁਸੀਂ ਨੋਟੀਫਿਕੇਸ਼ਨ we on ਕਰ ਲਿਓ ਅਤੇ ਬਾਜੂਆਂ ਨੂੰ ਇਸ ਤਰ੍ਹਾਂ ਤੁਸੀਂ ਤਿਆਰ ਕਰ ਸਕਦੇ ਜੇ। ਅਤੇ ਸਾਰਾ ਸੂਟ ਆਪਾਂ ਇਸ ਤਰ੍ਹਾਂ ਤਿਆਰ ਕੀਤਾ ਆ ਜੀ, ਬਾਹਾਂ 'ਤੇ ਡਿਜ਼ਾਈਨਿੰਗ ਕੀਤੀ ਆ ਅਤੇ ਪਲਾਜੋ 'ਤੇ ਕੀਤੀ ਆ। ਤਾਂ ਥੱਲੇ ਆਪਾਂ ਘੇਰੇ 'ਤੇ ਚਾਕਾਂ 'ਤੇ ਆਪਾਂ ਲੈਸ ਲਾਤੀ ਆ। ਤਾਂ ਮਿਲਦੇ ਹਾਂ ਅਗਲੀ ਵੀਡੀਓ। ਧੰਨਵਾਦ ਤੁਹਾਡਾ ਬਹੁਤ ਬਹੁਤ।